ਛੱਡ ਜਾਵੋ ਚਮਕੌਰ ਨੂੰ ਜਦੋਂ ਸੰਗਤਾਂ ਨੇ ਬੇਨਤੀ ਗੁਜ਼ਾਰੀ, ਮੰਨ ਕੇ ਹੁਕਮ ਪੰਥ ਦਾ ਫੇਰ ਸੀਸ ਉੱਤੋਂ ਕਲੰਗੀ ਉਤਾਰੀ। ਵਾਦਾ ਕਰਿਆ ਖਾਲਸੇ ਨਾ ਕੇਸਾ ਗੜੀ ਵਾਲਾ ਪਰ ਨ ਪਗਾਇਆ। ਦਾਤਾ ਤੇਰਾ ਧੰਨ ਜਿਗਰਾ, ਭਾਣਾ ਮੰਨਿਆ ਤੇ ਸ਼ੁਕਰ ਮਨਾਇਆ। ਧੰਨ ਦਾਤਾ ਤੇਰਾ ਜਿਗਰਾ।
ਹਾਏ ਘੋੜਾ ਜੋੜਾ ਬਾਜ ਛੱਡ ਕੇ ਕੱਲੀ ਤੇਗ ਚੱਕ ਸੀਨੇ ਨਾਲ ਲਾਈ। ਪੈਰ ਹੱਲੇ ਕੁਦਰਤ ਦੇ ਦੇਵਾ, ਲੋਕ ਤੱਕ ਮੱਚ ਗਈ ਦੁਹਾਈ। ਬਾਦਸ਼ਾਹੀ ਚੋਜ ਛੱਡ ਕੇ ਏਕਾ ਕੇਸਰੀ ਨਿਸ਼ਾਨ ਝੁਲਾਇਆ। ਦਾਤਾ ਤੇਰਾ ਧੰਨ ਜਿਗਰਾ, ਭਾਣਾ ਮੰਨਿਆ ਤੇ ਸ਼ੁਕਰ ਮਨਾਇਆ। ਦਾਤਾ ਤੇਰਾ ਧੰਨ ਜਿਗਰਾ।
ਕਾਲੀ ਬੋਲੀ ਰਾਤ ਸ਼ੂਕ ਦੀ, ਹੱਥ ਮਾਰਿਆ ਨਜ਼ਰ ਨਾ ਆਵੇ। ਘਟਾ ਛਾਈ ਬੱਦਲਾਂ ਦੀ, ਵਿੱਚੋਂ ਬਿਜਲੀ ਦੀ ਕੜਕ ਡਰਾਵੇ। ਠੰਡੀ ਪੌਣ ਸੀਨਾ ਚੀਰਦੀ ਝੜ ਸ਼ੂਕਣ ਤੂਫਾਨ ਇੱਕ ਆਇਆ। ਦਾਤਾ ਤੇਰਾ ਧੰਨ ਜਿਗਰਾ, ਭਾਣਾ ਮੰਨ ਕੇ ਤੂੰ ਸ਼ੁਕਰ ਮਨਾਇਆ। ਧੰਨ ਦਾਤਾ ਤੇਰਾ ਜਿਗਰਾ।
ਹਾਏ ਜਾ ਕੇ ਬੜੇ ਰਣ ਭੂਮਿਕਾ ਜਿੱਥੇ ਖਾਲਸੇ ਨੇ ਜੰਗੀ ਤੇ ਗਵਾਈਆਂ। ਭੂਮੀ ਰੰਗੀ ਨਾਲ ਖੂਨ ਦੇ ਲੱਖਾਂ ਲਾਸ਼ਾਂ ਪਈਆਂ ਧਰਤ ਵਿਛਾਈਆਂ। ਜੋੜਾ ਪਿਆ ਪੁੱਤਰਾਂ ਦਾ ਦਇਆ ਸਿੰਘ ਦੀ ਨਜ਼ਰ ਵਿੱਚ ਆਇਆ। ਦਾਤਾ ਤੇਰਾ ਧੰਨ ਜਿਗਰਾ, ਭਾਣਾ ਮੰਨਿਆ ਤੇ ਸ਼ੁਕਰ ਮਨਾਇਆ। ਦਾਤਾ ਤੇਰਾ ਧੰਨ ਜਿਗਰਾ।
ਕੋਲੇ ਜਾ ਖਲੋਗੇ ਪਾਤਸ਼ਾਹ ਜਿੱਥੇ ਪਈ ਪੁੱਤਰਾਂ ਦੀ ਜੋੜੀ। ਕਹਿੰਦੇ ਉਸ ਕਰਤਾਰ ਨੂੰ ਤੈਨੂੰ ਤੇਰੀ ਓ ਅਮਾਨਤ ਮੋੜੀ। ਪੁੱਤਰਾਂ ਦੀ ਲਾਸ਼ ਦੇ ਉੱਤੇ ਹੱਥੀਂ ਪਿਤਾ ਨੇ ਕਫਨ ਨਾ ਪਾਇਆ। ਧੰਨ ਦਾਤਾ ਤੇਰਾ ਜਿਗਰਾ, ਭਾਣਾ ਮੰਨ ਕੇ ਤੂੰ ਸ਼ੁਕਰ ਮਨਾਇਆ।
ਧੰਨ ਦਾਤਾ ਤੇਰਾ ਜਿਗਰਾ।
ਹਾਏ ਅੰਮ੍ਰਿਤ ਖੰਡੇ ਬਾਟੇ ਦਾ ਜਿਹੜਾ ਛਕ ਲੈ ਅਜੀਤ ਬਣ ਜਾਵੇ, ਸਾਰੇ ਹੀ ਜੁਝਾਰ ਦਿਸਦੇ ਘਾਟਾ ਕੋਈ ਵੀ ਨਜ਼ਰ ਨਾ ਆਵੇ। ਰੌਸ਼ਨ ਬਣਾਤਾ ਜੱਗ ਤੇ ਸੀਸਾ ਰੱਖ ਗਏ ਤਲੀ ਤੇ ਜਿਹੜਾ ਆਇਆ। ਦਾਤਾ ਤੇਰਾ ਧੰਨ ਜਿਗਰਾ,ਭਾਣਾ ਮੰਨਿਆ ਤੇ ਸ਼ੁਕਰ ਮਨਾਇਆ। ਦਾਤਾ ਤੇਰਾ ਧੰਨ ਜਿਗਰਾ।
ਬਾਦਸ਼ਾਹੀ ਕਿਲੇ ਛੱਡ ਕੇ ਮਾਛੀਵਾੜੇ ਦੇ ਜੰਗਲ ਵਿੱਚ ਆਇਆ, ਮਿੱਤਰ ਪਿਆਰੇ ਨੂੰ ਜਿੱਥੇ ਦਿਲ ਖੋਲ ਨਗਮਾ ਸੁਣਾਇਆ। ਬਾਬੂ ਸਿਉ ਬਰਾੜ ਜੀਤ ਨੇ ਤੁਹਾਡੇ ਚਰਨਾਂ ਤੇ ਸੀਸ ਨੂੰ ਟਕਾਇਆ।
ਨਾਚ ਸੀਸ ਆਇਆ।
ਧੰਨ ਦਾਤਾ ਤੇਰਾ ਜਿਗਰਾ, ਭਾਣਾ ਮੰਨਿਆ ਤੇ ਸ਼ੁਕਰ ਮਨਾਇਆ।
ਦਾਤਾ ਤੇਰਾ ਜਿਗਰਾ, ਭਾਣਾ ਮੰਨਿਆ ਤੇ ਸ਼ੁਕਰ ਮਨਾਇਆ।
ਧੰਨ ਦਰ ਤੇਰਾ ਜਿਗਰਾ।
ਧੰਨ ਦਾਤਾ ਤੇਰਾ ਜਿਗਰਾ।
ਦੇਖੋ ਜੀ, ਵਾਲੀ ਕੁਲ ਆਲਮ ਸਾਹਿਬੇ ਕਮਾਲ ਦੋ ਜਹਾਨ ਦੇ ਬਾਲੀ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ। ਦੁਨੀਆ ਤੇ ਰਾਜੇ ਬਹੁਤ ਹੋਏ ਨੇ, ਕਿਸੇ ਨੇ ਰਾਜ ਭਾਗ ਦਾਨ ਕਰ ਦਿੱਤਾ, ਕਿਸੇ ਨੇ ਕੀ ਦਾਨ ਕੀਤਾ, ਪਰ ਕੇਵਲ ਤੇ ਕੇਵਲ ਇੱਕੋ ਹੀ ਮਰਦ ਹੈ ਜਿਨ੍ਹਾਂ ਨੂੰ ਸਰਬੰਸਦਾਨੀ ਕਿਹਾ ਜਾਂਦਾ, ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਨੂੰ, ਜਿਨ੍ਹਾਂ ਨੇ ਪਿਤਾ ਵੀ ਵਾਰਿਆ, ਪੁੱਤ ਵੀ ਵਾਰੇ, ਮਾਤਾ ਵੀ ਵਾਰੀ, ਆਪਣਾ ਆਪ ਤੱਕ ਵੀ ਕੁਰਬਾਨ ਕਰ ਦਿੱਤਾ। ਉਹਨਾਂ ਦਾ ਸਾਨੀ ਨਹੀਂ ਕੋਈ ਜੱਗ ਤੇ, ਉਹਨਾਂ ਦੀ ਆਪਾਂ ਸਿਫਤ ਵੀ ਨਹੀਂ ਕਰ ਸਕਦੇ। ਉਹਨਾਂ ਨੇ ਆਹ ਜਹਾਨ ਤੋਂ ਸਾਰਾ ਸਰਬੰਸ ਵਾਰ ਕੇ ਵੀ ਕਹਿ ਦਿੱਤਾ ਤੇਰਾ ਭਾਣਾ ਮੀਠਾ ਲਾਗੇ, ਜਿਹੜਾ ਸ਼ੁਕਰ ਮਨਾਇਆ ਦਾਤੇ ਦਾ। ਮਹਾਰਾਜ ਨੇ ਕਿਧਰੇ ਤਾਂ ਅਨੰਦਪੁਰ ਛੱਡਿਆ, ਕਿਧਰੇ ਸਰਸਾ ਦਾ ਕੰਡਾ, ਚਮਕੌਰ ਦਾ ਜੰਗ, ਛੋਟੇ ਸਾਹਿਬਜ਼ਾਦੇ 7 ਤੇ 9 ਸਾਲ ਦੇ ਨੀਹਾਂ ਵਿੱਚ ਚਿਣਾ ਦਿੱਤੇ। ਕਿੱਡੀ ਕੁਰਬਾਨੀ ਆ ਸਾਡੀ ਖਾਤਰ, ਸਿੱਖਾਂ ਦੀ ਖਾਤਰ ਕਿੰਨਾ ਕੁਝ ਕੀਤਾ ਸੱਚੇ ਪਾਤਸ਼ਾਹ ਮਹਾਰਾਜ ਨੇ, ਸਿੱਖੀ ਦੀ ਖਾਤਰ ਕਿੰਨਾ ਕੁਝ ਕੀਤਾ। ਤੇ ਅੱਜ ਸੱਚੇ ਪਾਤਸ਼ਾਹ ਮਹਾਰਾਜ ਜੇ ਮੈਂ ਜ਼ਿਕਰ ਕਰਾਂ ਸਫਰੇ ਸ਼ਹਾਦਤ ਦਾ, ਸਤਿਗੁਰੂ ਚਮਕੌਰ ਦੀ ਧਰਤੀ ਤੇ ਬਿਰਾਜਮਾਨ ਨੇ, ਸਭ ਕੁਝ ਚਲਿਆ ਗਿਆ ਦਾਤੇ ਦਾ। ਤੇ ਅੱਜ ਬੰਦੇ ਦੀ ਜੇ ਇੱਕ ਚੀਜ਼ ਖੁੱਸ ਜੇ, ਇੱਕ ਪਰਿਵਾਰ ਦਾ ਜੀ ਹੋ ਜੇ, ਬੰਦਾ ਕਹਿ ਦਿੰਦਾ ਮੈਂ ਅੱਧਾ ਰਹਿ ਗਿਆ, ਮੈਂ ਤਾਂ ਮਰ ਗਿਆ, ਮੇਰੇ ਨਾਲ ਦੀ ਖੱਬੀ ਸੱਜੀ ਬਾਂਹ ਟੁੱਟ ਗਈ, ਮਾਂ ਪਿਤਾ ਜਹਾਨ ਤੋਂ ਚਲੇ ਜਾਣ, ਲੋਕੀ ਕਹਿੰਦੇ ਮਾਰੇ ਗਏ, ਮੇਰੀ ਤਾਂ ਮਾਂ ਹੀ ਚਲੀ ਗਈ, ਮੇਰਾ ਪਿਤਾ ਚਲਿਆ ਗਿਆ। ਪਰ ਕਿੱਡਾ ਜਿਗਰਾ ਸੀ, 9 ਸਾਲ ਦੀ ਉਮਰ ਦੇ ਵਿੱਚ ਆਪ ਬਾਪੂ ਨੂੰ ਕਹਿ ਦੇਣਾ, ਬਾਪੂ ਜਾ, ਇਹਨਾਂ ਦਾ ਧਰਮ ਰੱਖਿਆ ਜਾਊ, ਤੂੰ ਜਾ ਕੇ ਕੁਰਬਾਨੀ ਦੇ ਦੇ।
ਵਾਹਿਗੁਰੂ।
ਕਿੱਡਾ ਸਿਦਕ ਸੀ, ਕਿੱਡਾ ਜਿਗਰਾ ਸੀ ਧੰਨ ਗੁਰੂ ਬਾਜਾਂ ਵਾਲੇ ਸੱਚੇ ਪਾਤਸ਼ਾਹ ਮਹਾਰਾਜ ਦਾ। ਉਹਦਾ ਸਾਨੀ ਨਹੀਂ ਕੋਈ ਹੋ ਸਕਦਾ ਦੁਨੀਆ ਤੇ, ਉਹਨਾਂ ਦਾ ਦੇਣ ਨਹੀਂ ਸਿੱਖ ਕੌਮ ਦੇ ਸਕਦੀ, ਸਾਰੀ ਜ਼ਿੰਦਗੀ ਅਸੀਂ ਉਹਨਾਂ ਦਾ ਕਰਜ਼ਾ ਨਹੀਂ ਉਤਾਰ ਸਕਦੇ। ਤੇ ਇੱਕ ਖਾਲਸੇ ਪੰਥ ਨੂੰ ਆਪਣਾ ਪੁੱਤਰ ਬਣਾ ਕੇ ਮਹਾਰਾਜ ਕਹਿੰਦੇ ਜਿਹੜੀ ਚੀਜ਼ ਪ੍ਰਗਟ ਹੁੰਦੀ ਹੈ ਨਾ, ਪਹਿਲੀ ਵਾਰੀ ਆਹ ਧਰਤੀ ਤੇ ਇੱਕ ਸ਼ਬਦ ਆਇਆ ਸੀ ਵੀ ਸਤਿਗੁਰ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਜਿਹੜੀ ਪ੍ਰਗਟ ਹੋ ਗਈ ਚੀਜ਼ ਉਹ ਕਦੇ ਅਲੋਪ ਨਹੀਂ ਹੋਈ। ਫਿਰ ਆਵਾਜ਼ ਆਈ, ਵਾਹ ਪ੍ਰਗਟਿਓ ਮਰਦ ਅਗੰਮੜਾ ਬਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਗੁਰ ਚੇਲਾ।
ਤੀਜੀ ਵਾਰੀ ਫੇਰ ਸਤਿਗੁਰਾਂ ਦੀ ਇੱਕ ਆਵਾਜ਼ ਆਈ, ਵਾਹ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਪਰਮਾਤਮਾ ਦੀ ਮੌਜ ਵਿੱਚੋਂ ਖਾਲਸਾ ਪ੍ਰਗਟ ਨਿਆਰਾ ਕੀਤਾ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਹੁਣ ਸਭ ਕੁਝ ਲੁਟਾ ਕੇ, ਉਹ ਦਾਤੇ ਦਾ ਸ਼ੁਕਰ ਮਨਾ ਕੇ, ਭਾਣਾ ਮੰਨ ਕੇ ਉਹ ਅਕਾਲ ਪੁਰਖ ਨੂੰ ਕਹਿੰਦੇ ਨੇ, ਅੱਜ ਜਿਹੜਾ ਕਰਜ਼ਾ ਮੇਰੇ ਸਿਰ ਪਾਇਆ ਸੀ ਮੈਂ ਸਭ ਕੁਝ ਸੁਰਖ ਨੂੰ ਹੋ ਕੇ ਤੇ ਚਮਕੌਰ ਦੀ ਧਰਤੀ ਤੋਂ ਲੰਘਣ ਲੱਗੇ। ਵੱਡੇ ਸਾਹਿਬਜ਼ਾਦਾ ਅਜੀਤ ਸਿੰਘ ਦੀ, ਸਾਹਿਬਜ਼ਾਦਾ ਜੁਝਾਰ ਸਿੰਘ ਦੀ, ਸ਼ਹੀਦ ਸਿੰਘਾਂ ਦੀ, ਦਇਆ ਸਿੰਘ ਵਰਗੇ ਹੋਰ ਵੀ ਜਿਹੜੇ ਚਮਕੌਰ ਦੀ ਗੜ੍ਹੀ 'ਚ ਸਿੱਖ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਸਰਸਾ ਤੇ ਵੀ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਸਾਰਿਆਂ ਦਾ ਸ਼ੁਕਰਗੁਜ਼ਾਰ ਕਰਕੇ ਇੱਕ ਦਾਤੇ ਦੇ ਚਰਨਾਂ 'ਚ ਬੇਨਤੀ ਕਰਦੇ ਆ ਤੇ ਉਸ ਦਾਤੇ ਨੂੰ ਅਸੀਂ ਨਮਸਕਾਰ ਕਰ ਸਕਦੇ ਆ ਵੀ ਦਾਤਾ ਤੇਰਾ ਧੰਨ ਜਿਗਰਾ, ਤੇਰੇ ਤੋਂ ਵੱਡਾ ਜਿਗਰ ਦਿਲ ਕਿਸੇ ਦਾ ਨਹੀਂ ਹੋ ਸਕਦਾ। ਤੂੰ ਇੰਨਾ ਕੁਝ ਕੁਰਬਾਨ ਕਰਕੇ ਵੀ ਤੇ ਆਹ ਦੁਨੀਆ ਨੂੰ ਕਹਿ ਗਿਆ ਵੀ ਸਭ ਕੁਝ ਉਸ ਦਾਤੇ ਦੀ ਰਜ਼ਾ ਦੇ ਵਿੱਚ ਹੈ। ਤੇ ਅੱਜ ਸਿੱਖ ਤੇ ਕੋਈ ਮਾੜੀ ਜਿਹੀ ਮੁਸੀਬਤ ਆ ਜੇ ਬੰਦਾ ਉਲਾਂਭੇ ਦੇਣ ਲੱਗ ਜਾਂਦਾ। ਸਤਿਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਬੇਨਤੀ ਜੱਥਾ ਇਉਂ ਕਰਨਾ।
ਛੱਡ ਜਾਵੋ ਚਮਕੌਰ ਨੂੰ ਜਦੋਂ ਸੰਗਤਾਂ ਨੇ ਬੇਨਤੀ ਗੁਜ਼ਾਰੀ, ਮੰਨ ਕੇ ਹੁਕਮ ਪੰਥ ਦਾ ਫੇਰ ਸੀਸ ਉੱਤੋਂ ਕਲੰਗੀ ਉਤਾਰੀ। ਵਾਦਾ ਕਰਿਆ ਖਾਲਸੇ ਨਾ ਕੇਸਾ ਗੜੀ ਵਾਲਾ ਪਰ ਨਾ ਪਗਾਇਆ। ਦਾਤਾ ਤੇਰਾ ਧੰਨ ਜਿਗਰਾ ਭਾਣਾ ਮੰਨਿਆ ਤੇ ਸ਼ੁਕਰ ਮਨਾਇਆ। ਧੰਨ ਦਾਤਾ ਤੇਰਾ ਜਿਗਰਾ।
ਹਾਏ ਘੋੜਾ ਜੋੜਾ ਬਾਜ ਛੱਡ ਕੇ ਕੱਲੀ ਤੇਗ ਚੱਕ ਸੀਨੇ ਨਾਲ ਲਾਈ। ਪੈਰ ਹੱਲੇ ਕੁਦਰਤ ਦੇ ਦੇਵਾ, ਲੋਕ ਤੱਕ ਮੱਚ ਗਈ ਦੁਹਾਈ। ਬਾਦਸ਼ਾਹੀ ਚੋਜ ਛੱਡ ਕੇ ਏਕਾ ਕੇਸਰੀ ਨਿਸ਼ਾਨ ਚਲਾਇਆ। ਦਾਤਾ ਤੇਰਾ ਧੰਨ ਜਿਗਰਾ,ਭਾਣਾ ਮੰਨਿਆ ਤੇ ਸ਼ੁਕਰ ਮਨਾਇਆ। ਦਾਤਾ ਤੇਰਾ ਧੰਨ ਜਿਗਰਾ।
ਕਾਲੀ ਬੋਲੀ ਰਾਤ ਸ਼ੂਕ ਦੀ, ਹੱਥ ਮਾਰਿਆ ਨਜ਼ਰ ਨਾ ਆਵੇ। ਘਟਾ ਛਾਈ ਬੱਦਲਾਂ ਦੀ, ਵਿੱਚੋਂ ਬਿਜਲੀ ਦੀ ਕੜਕ ਡਰਾਵੇ। ਠੰਡੀ ਪੌਣ ਸੀਨਾ ਚੀਰਦੀ ਝੜ ਸ਼ੂਕਣ ਤੂਫਾਨ ਇੱਕ ਆਇਆ। ਦਾਤਾ ਤੇਰਾ ਧੰਨ ਜਿਗਰਾ ਭਾਣਾ ਮੰਨ ਕੇ ਤੂੰ ਸ਼ੁਕਰ ਮਨਾਇਆ। ਧੰਨ ਦਾਤਾ ਤੇਰਾ ਜਿਗਰਾ।
ਹਾਏ ਜਾ ਕੇ ਬੜੇ ਰਣ ਭੂਮਿਕਾ ਜਿੱਥੇ ਖਾਲਸੇ ਨੇ ਜੰਗੀ ਤੇ ਗਵਾਈਆਂ, ਭੂਮੀ ਰੰਗੀ ਨਾਲ ਖੂਨ ਦੇ ਲੱਖਾਂ ਲਾਸ਼ਾਂ ਪਈਆਂ ਧਰਤ ਵਿਛਾਈਆਂ। ਜੋੜਾ ਪਿਆ ਪੁੱਤਰਾਂ ਦਾ ਦਇਆ ਸਿੰਘ ਦੀ ਨਜ਼ਰ ਵਿੱਚ ਆਇਆ। ਦਾਤਾ ਤੇਰਾ ਧੰਨ ਜਿਗਰਾ,ਭਾਣਾ ਮੰਨਿਆ ਤੇ ਸ਼ੁਕਰ ਮਨਾਇਆ। ਦਾਤਾ ਤੇਰਾ ਧੰਨ ਜਿਗਰਾ।
ਕੋਲੇ ਜਾ ਖਲੋਗੇ ਪਾਤਸ਼ਾਹ ਜਿੱਥੇ ਪਈ ਪੁੱਤਰਾਂ ਦੀ ਜੋੜੀ ਐ। ਕਹਿੰਦੇ ਉਸ ਕਰਤਾਰ ਨੂੰ ਤੈਨੂੰ ਤੇਰੀ ਓ ਅਮਾਨਤ ਮੋੜੀ। ਪੁੱਤਰਾਂ ਦੀ ਲਾਸ਼ ਦੇ ਉੱਤੇ ਹੱਥੀਂ ਪਿਤਾ ਨੇ ਕਫਨ ਨਾ ਪਾਇਆ। ਧੰਨ ਦਾਤਾ ਤੇਰਾ ਜਿਗਰਾ ਭਾਣਾ ਮੰਨ ਕੇ ਤੂੰ ਸ਼ੁਕਰ ਮਨਾਇਆ। ਧੰਨ ਦਾਤਾ ਤੇਰਾ ਜਿਗਰਾ।
ਹਾਏ ਅੰਮ੍ਰਿਤ ਖੰਡੇ ਬਾਟੇ ਦਾ ਜਿਹੜਾ ਛਕ ਲੈ ਅਜੀਤ ਬਣ ਜਾਵੇ। ਸਾਰੇ ਹੀ ਜੁਝਾਰ ਦਿਸਦੇ ਘਾਟਾ ਕੋਈ ਵੀ ਨਜ਼ਰ ਨਾ ਆਵੇ। ਰੌਸ਼ਨ ਬਣਾਤਾ ਜੱਗ ਤੇ ਸੀਸਾ ਰੱਖ ਗਈ ਤਲੀ ਤੇ ਜਿਹੜਾ ਆਇਆ। ਦਾਤਾ ਤੇਰਾ ਧੰਨ ਜਿਗਰਾ,ਭਾਣਾ ਮੰਨਿਆ ਤੇ ਸ਼ੁਕਰ ਮਨਾਇਆ। ਦਾਤਾ ਤੇਰਾ ਧੰਨ ਜਿਗਰਾ।
ਬਾਦਸ਼ਾਹੀ ਕਿਲੇ ਛੱਡ ਕੇ ਮਾਛੀਵਾੜੇ ਦੇ ਜੰਗਲ ਵਿੱਚ ਆਇਆ। ਮਿੱਤਰ ਪਿਆਰੇ ਨੂੰ ਜਿੱਥੇ ਦਿਲ ਖੋਲ ਨਗਮਾ ਸੁਣਾਇਆ। ਬਾਬੂ ਸਿਉ ਬਰਾੜ ਜੀਤ ਨੇ ਤੁਹਾਡੇ ਚਰਨਾਂ ਤੇ ਸੀਸ ਨੂੰ ਟਕਾਇਆ।
ਨਾਚ ਸੀਸ ਆਇਆ।
ਧੰਨ ਦਾਤਾ ਤੇਰਾ ਜਿਗਰਾ ਭਾਣਾ ਮੰਨਿਆ ਤੇ ਸ਼ੁਕਰ ਮਨਾਇਆ।
ਦਾਤਾ ਤੇਰਾ ਜਿਗਰਾ,ਭਾਣਾ ਮੰਨਿਆ ਤੇ ਸ਼ੁਕਰ ਮਨਾਇਆ।
ਧੰਨ ਦਰ ਤੇਰਾ ਜਿਗਰਾ।
ਦਾਨ ਦਾਤਾ ਤੇਰਾ ਜਿਗਰਾ।